ਇੰਗਲੈਂਡ ਦੀ ਰਾਣੀ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ ਕਿ ਜਿਹਨੇ ਦੁਨੀਆ ਭਰ ਤੇ ਰਾਜ ਕੀਤਾ ਹੈਗਾ। ਅੱਜ ਉਹਦਾ ਮਹਿਲ ਦੇਖਣ ਆਏ ਆ। ਬੇਸਿਕਲੀ ਇਹ ਕਿਲ੍ਹਾ ਹੈ, ਜਿਵੇਂ ਆਪਣੇ ਇੰਡੀਆ 'ਚ ਕਿਲ੍ਹੇ ਹੁੰਦੇ ਆ। ਤੁਹਾਨੂੰ ਅੰਦਰ ਤੱਕ ਸਾਰਾ ਇਹ ਘਰ ਦਿਖਾਵਾਂਗੇ ਕਿ ਅੰਦਰਲੇ ਪਾਸੇ ਜਿਹੜਾ ਰਾਜੇ ਰਾਣੀਆਂ ਦੇ ਇੱਥੇ ਮਹਿਲ ਆ ਜਿਹੜੇ, ਉਹ ਕਿੱਡੇ ਕਿੱਡੇ ਆ ਤੇ ਕਿਹੋ ਜਿਹੇ ਆ। ਤੇ ਆਹ ਸਾਰਾ ਘਰ ਹੈਗਾ, ਇਧਰਲੇ ਪਾਸੇ ਸ਼ੁਰੂ ਹੋ ਜਾਂਦਾ। ਉੱਪਰ ਇੰਗਲੈਂਡ ਦਾ ਝੰਡਾ ਹੈ। ਅੱਜ ਜਿਹੜਾ ਝੰਡਾ ਉਹ ਝੂਲ ਨਹੀਂ ਰਿਹਾ, ਕਿਉਂਕਿ ਇਹਦਾ ਸਾਈਨ ਹੁੰਦਾ ਵੀ ਰਾਣੀ ਇੱਥੇ ਹੈ ਨਹੀਂ। ਜੇ ਝੂਲ ਰਿਹਾ ਹੋਵੇ ਫਿਰ ਰੋਇਲ ਫੈਮਿਲੀ ਦਾ ਜਿਹੜਾ ਕੋਈ ਵੀ ਮੈਂਬਰ ਹੈ ਤੇ ਉਹ ਮਤਲਬ ਇੱਥੇ ਮੰਨਿਆ ਜਾਂਦਾ। ਬਹੁਤ ਵੱਡਾ ਹੈਗਾ ਇਹ, ਕਾਫੀ ਸਾਰਾ ਵੱਡਾ ਮਹਿਲ ਹੈ। ਤੇ ਇਧਰਲੇ ਪਾਸਿਓਂ ਤੁਸੀਂ ਦੇਖੋਗੇ ਇਹੋ ਜਿਹੀਆਂ ਇਹਦੀਆਂ ਕੰਧਾਂ। ਅੰਦਰਲੇ ਪਾਸਿਓਂ ਮੈਂ ਤੁਹਾਨੂੰ ਉਹਦੇ ਲੈ ਕੇ ਚੱਲਦਾ ਇਹ ਮਹਿਲ ਦੇ। ਇਹ ਤੁਸੀਂ ਅੰਦਰੋਂ ਪਬਲਿਕ ਲਈ ਖੁੱਲ੍ਹਾ ਹੈ, ਵਿਜ਼ਿਟ ਕਰ ਸਕਦੇ ਹੋ, ਇਹਨੂੰ ਦੇਖ ਸਕਦੇ ਹੋ। ਬਹੁਤ ਸਾਰੇ ਘਰ ਆ ਇਹਨਾਂ ਦੇ, ਅਹ ਇੰਗਲੈਂਡ ਦੀ ਜਿਹੜੀ ਰਾਣੀ ਹੈ। ਤੇ ਪਤਾ ਨਹੀਂ ਅਹ ਮਤਲਬ ਕਿੱਥੇ ਰਹਿੰਦੇ ਹੁੰਦੇ ਆ ਜਾਂ ਕਿੱਥੇ ਹੁੰਦੇ ਆ, ਹਨਾ। ਪਰ ਇਹ ਵੀ ਇੱਕ ਉਹਨਾਂ ਚੋਂ ਇੱਕ ਹੈ, ਵਿੰਡਸਰ ਕੈਸਲ ਇਹਦਾ ਨਾਮ ਆ, ਵਿੰਡਸਰ ਕੈਸਲ। ਤੇ ਇਹ ਪਬਲਿਕਲੀ ਓਪਨ ਕੀਤਾ ਹੋਇਆ ਇਹਨਾਂ ਨੇ। ਇਹਦਾ ਕੁਝ ਹਿੱਸਾ, ਸਾਰਾ ਨਹੀਂ, ਕੁਝ ਹਿੱਸਾ ਪਬਲਿਕਲੀ ਓਪਨ ਕੀਤਾ ਹੋਇਆ ਵੀ ਜਿਹੜੇ ਰਾਜੇ ਰਾਣੀਆਂ ਦੇ ਮਹਿਲ ਆ ਉਹ ਦੇਖ ਸਕਣ ਲੋਕ। ਵੈਸੇ ਆਪਣੇ ਜਿਵੇਂ ਇੰਡੀਆ 'ਚ ਪੁਰਾਣੇ ਪੁਰਾਣੇ ਕਿਲ੍ਹੇ ਹੁੰਦੇ ਹੈ, ਤਾਂ ਇਹ ਵੀ ਉਵੇਂ ਹੀ ਆ, ਪਰ ਕਿਲ੍ਹੇ ਆਏ ਆਪਣੇ ਖੰਡਰ ਹੋਏ ਹੁੰਦੇ ਆ ਤੇ ਪੁਰਾਣੇ ਹੁੰਦੇ ਆ। ਅੱਜ ਕੱਲ੍ਹ ਕੋਈ ਰਹਿਣਾ ਰਹਿੰਦਾ ਨਹੀਂ, ਆਪਣੇ ਰਾਜਿਆਂ ਦਾ ਰਾਜ ਹੀ ਨਹੀਂ ਹੈਗਾ। ਇੰਗਲੈਂਡ ਦੇਸ਼ ਦਾ ਤੁਹਾਨੂੰ ਪਤਾ ਹੀ ਹੈ, ਇੱਥੇ ਅੱਜ ਵੀ ਪ੍ਰਿੰਸ ਦਾ ਜਾਂ ਕੁਈਨ ਦਾ ਉਵੇਂ ਰਾਜ ਚੱਲਦਾ ਹੈਗਾ। ਸੋ ਅਹ ਇੱਥੇ ਰਹਿੰਦੇ ਆ, ਫੈਮਿਲੀ ਇੱਥੇ ਰਹਿੰਦੀ ਹੈ। ਇਹੋ ਜਿਹਾ ਜੀ ਕੁਛ ਅੰਦਰਲੇ ਪਾਸਿਓਂ ਇਹ। ਤੇ ਅਸੀਂ ਬਿਲਕੁਲ ਅੰਦਰਲੇ ਪਾਸੇ ਆ ਗਏ ਜੀ। ਤੇ ਇਧਰਲੇ ਪਾਸੇ ਜਦੋਂ ਤੁਸੀਂ ਦੇਖੋਗੇ ਨਾ, ਐਡਾ ਵੱਡਾ ਮਹਿਲ ਹੈ ਇਹ। ਇਹਦਾ ਪਤਾ ਨਹੀਂ ਕਿੰਨਾ ਕੁ ਏਰੀਆ, ਮਤਲਬ ਜ਼ਿਆਦਾ ਬਲੌਕ ਹੈ, ਕੁਝ ਪਬਲਿਕ ਲਈ ਖੋਲ੍ਹਿਆ ਹੈ। ਇੱਥੇ ਆ ਤੁਹਾਨੂੰ ਫੈਂਸਿੰਗ ਲੱਗੀ ਮਿਲ ਗਈ ਨਾ, ਇਹਦਾ ਮਤਲਬ ਜੀ ਅੱਗੇ ਸਾਰਾ ਏਰੀਆ ਇਹ ਬੰਦ ਹੈ। ਤੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਅੱਜ ਵੀ ਰਾਣੀ ਦਾ ਰਾਜ ਦਾ, ਉਹ ਅਗਲੇ ਪਾਸੇ, ਇ- ਇੱਧਰਲੇ ਪਾਸੇ ਰਹਿੰਦੇ ਆ ਉਹ। ਤੇ ਆਹ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਇੱਧਰ ਆ ਕਮਰੇ ਆ, ਘਰ ਆ, ਇੱਧਰ ਦਾ ਸਾਰਾ ਪਾਸਾ ਪਬਲਿਕਲੀ ਓਪਨ ਆ। ਇਹਦੇ ਅੰਦਰ ਵੀ ਜਾ ਸਕਦੇ ਹੋ, ਅੰਦਰੋਂ ਦੇਖ ਸਕਦੇ ਹੋ। ਨੌਂ ਸੌ ਸਾਲ ਪੁਰਾਣਾ ਮਹਿਲ ਹੈ ਇਹ, ਨੌਂ ਸੌ ਸਾਲ। ਬਣਾਇਆ ਤਾਂ ਬੇਸ਼ੱਕ ਪੂਰੀ ਦੁਨੀਆ ਨੂੰ ਲੁੱਟ-ਲੁੱਟ ਕੇ ਹੈ। ਸਾਰੀ ਦੁਨੀਆ ਤੇ ਇਹਨਾਂ ਨੇ ਚਿੜੀ ਦੇ ਪੰਜੇ ਜਿੱਡਾ ਮੁਲਕ ਹੈ, ਪੂਰੀ ਦੁਨੀਆ ਤੇ ਇੰਗਲੈਂਡ ਰਾਜ ਕਰ ਗਿਆ। ਤੇ ਕੀ ਆਸਟ੍ਰੇਲੀਆ, ਕੀ ਕੈਨੇਡਾ, ਕੀ ਨਿਊਜ਼ੀਲੈਂਡ, ਇੰਡੀਆ, ਕੀ ਪਾਕਿਸਤਾਨ, ਕੀ ਆਪਣੇ ਸਾਰੇ ਕਿਤੇ ਰਾਜ ਕੀਤਾ ਹੋਇਆ ਇਹਨਾਂ ਨੇ। ਤੇ ਉੱਥੋਂ ਹੀ ਸਰਮਾਇਆ ਸਾਰਾ ਖਜ਼ਾਨਾ ਲਿਆ ਲਿਆ ਇੱਥੇ ਇਹਨਾਂ ਨੇ ਆਪਦੇ ਵੱਡੇ ਵੱਡੇ ਰਾਜ ਭਾਗ ਬਣਾ ਲਏ। ਇਹੋ ਜਿਹਾ ਹੀ ਕੁਛ ਅੰਦਰਲੇ ਪਾਸੇ।